ਮੈਂ ਟਾਂਡੇ ਦੀ ਰਹਿਣ ਵਾਲੀ ਆ ਟਾਂਡੇ ਨੇਅਰ ਬਟ ਟਾਂਬਿਲੇ ਜੇ ਸਾਡਾ ਤੇ ਹੁਣ ਇੱਥੇ ਤੁਸੀਂ ਕਿੱਥੇ ਰਹਿ ਰਹੇ ਹੋ ਹੁਣ ਮੇਰੇ ਪੇਰੈਂਟਸ ਦਾ ਘਰ ਆ ਇੱਥੇ ਪਿੰਡ ਬਟਲਾ ਦੇ ਵਿੱਚ ਅੱਛਾ ਇਹ ਦੱਸੋ ਕੀ ਹੋਇਆ ਜਿਹੜਾ ਤੁਹਾਡੇ ਨਾਲ ਕੱਲ ਵਾਕਿਆ ਹੋਇਆ ਲੁੱਟ ਦਾ ਕੀ ਹੋਇਆ ਪੂਰਾ ਮਾਮਲਾ ਦੱਸੋ ਸਰ ਐਦਾਂ ਹੈ ਕਿ ਜਦੋਂ ਮੈਂ ਆਪਾਂ ਐਂਟਰ ਕਰ ਰਹੀ ਸੀ ਨਾ ਆਪਾਂ ਬਟਲਾ ਐਂਟਰ ਕੀਤਾ ਨਹਿਰ ਤੋਂ ਉੱਪਰ ਨੂੰ ਹੋਇਆ ਆਪਾਂ ਤੇ ਇੱਕਦਮ ਇੱਕ 6 ਫੁੱਟ ਦੇ ਕਰੀਬ 6 ਫੁੱਟ ਤੋਂ ਪਲੱਸ ਹੀ ਸੀ ਬੰਦਾ ਉਹਨੇ ਇੱਕਦਮ ਆ ਕੇ ਡਾਟ ਮੇਰੀ ਸਕੂਟੀ ਤੇ ਗੱਬੇ ਮਾਰ ਦਿੱਤਾ ਫਿਰ ਇੱਕਦਮ ਅਸੀਂ ਨਾ ਮੈਂ ਰੇਸ ਦੇਣ ਦੀ ਕੋਸ਼ਿਸ਼ ਬਚਣ ਦੀ ਕੋਸ਼ਿਸ਼ ਕੀਤੀ ਬਟ ਉਹਨ ਸਿੱਟ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਸੋ ਇਸ ਤੋਂ ਬਾਅਦ ਸਾਡੇ ਮਗਰ ਹੋਰ ਦੋ ਬੰਦੇ ਆਏ ਉਹਨਾਂ ਦੇ ਉੱਤੇ ਜਾਣ ਲੇਵਾ ਹਮਲਾ ਕੀਤਾ ਅਸੀਂ ਤਾਂ ਸੋਚਿਆ ਉਹਨਾਂ ਨੂੰ ਮਾਰ ਦਿੱਤਾ ਬਟ ਉਹ ਵਿਚਾਰੇ ਆਪਣੀ ਜਾਨ ਬਚਾਉਂਦੇ ਕਿਤੇ ਹੋਰ ਚਲੇ ਗਏ ਉਹਨਾਂ ਨੇ ਫੋਨ ਫੋਨ ਕਰਕੇ ਲੋਕਾਂ ਨੂੰ ਇਕੱਠੇ ਕੀਤਾ ਬਟ ਫਿਰ ਉਹ ਸਾਡੇ ਵੱਲ ਨੂੰ ਆ ਗਏ ਉਹਨਾਂ ਨੇ ਮੇਰੇ ਮੇਰੇ ਇਅਰਿੰਗ ਸੀਗੇ 골ਡ ਦੇ ਔਰ ਮੇਰੀ ਰਿੰਗ ਸੀ ਔਰ ਮੇਰੇ ਮਦਰ ਦੇ ਵੀ ਇਅਰਿੰਗ ਸੀਗੇ ਸਾਡੇ ਕੋਲ ਤਦ ਤੱਕ ਖੋਲੇ ਸੀਗੇ ਪੈਸੇ ਪੁਸੇ ਮੰਗਦੇ ਸੀਗੇ ਮੈਂ ਹੱਥੋ ਪਾਈ ਕਰਨ ਦੀ ਕੋਸ਼ਿਸ਼ ਕੀਤੀ ਬਟ ਜਦੋਂ ਉਹਨੇ ਮੇਰੀ ਬੇਟੀ ਨੂੰ ਕਿਹਾ ਨਾ ਕਿ ਹਾਂ ਵੀ ਤੇਰੀ ਕੁੜੀ ਮਾਰ ਦੇਣੀ ਆ ਸਾਨੂੰ ਪੈਸੇ ਦੇ ਦੇ ਫਿਰ ਮ ਮੇ ਤਾਂ ਨਕ ਆਪਕ ਹੋ ਗਿਆ ਮੈਂ ਨਾ ਉਹਨਾਂ ਹੱਥ ਪਾਈ ਕਰਨੀ ਮੈਂ ਗਾਲਾ ਗਲੋਚ ਵੀ ਕੀਤਾ ਮੈਂ ਰੋਲਾ ਵੀ ਪਾਇਆ ਬਟ ਇੰਨੀ देर ਨੂੰ ਉਹਨਾਂ ਨੇ ਆਪਣਾ ਜੋ ਕਰਾਂ ਸੀ ਜਿੱਦਾ ਵੀ ਸੀਗਾ ਉਹਨਾਂ ਨੇ ਕਰ ਚੁੱਕੇ ਸੀਗੇ ਉਹ ਕਿੰਨੇ ਜਣੇ ਸੀਗੇ ਟੋਟਲ ਔਰ ਕਾਦੇ ਤੇ ਸੀਗੇ ਉਹ ਉਹ ਤਿੰਨ ਤਿੰਨ ਜਣੇ ਸੀਗੇ ਇੱਕ ਇੱਕ ਸਾਤ ਛੇ ਛੇ ਫੁੱਟ ਤੋਂ ਉੱਪਰ ਸੀਗਾ ਤੇ ਇੱਕ ਛੋਟੀ ਹਾਈਟ ਦਾ ਸਾਢੇ 5 ਫੁੱਟ ਹੋਏਗਾ ਤੇ ਉਹਨਾਂ ਕੋਲੇ ਹਥਿਆਰ ਵੀ ਸੀਗੇ ਇੱਕ ਪਿਸਟਲ ਸੀ ਉਹਨਾਂ ਕੋਲ ਇੱਕ ਸੀਗਾ ਡਾਟ ਡਾਟ ਵੀ ਕਾਫੀ ਵੱਡਾ ਸੀਗਾ ਤੇ ਉਹ ਫਿਰ ਸਾਡੇ ਉੱਤੇ ਹਮਲਾ ਕਰ ਦਿੱਤਾ ਉਹਨਾਂ ਨੇ ਆਪਾਂ ਇਸ ਕਰਕੇ ਡਰ ਵੀ ਗਏ ਸੀ ਕਿਥੋਂ ਇਹ ਦੱਸਿਆ ਜਾ ਰਿਹਾ ਕਿ ਤੁਹਾਡੀ ਜੇਬਾਂ ਦੀ ਤਲਾਸ਼ੀ ਵੀ ਮਤਲਬ ਜਿੱਦਾਂ ਉਹਨਾਂ ਨੇ ਕਿਹਾ ਕਿ ਕੱਢੋ ਕੀ ਹੈਗੇ ਪੈਸੇ ਹਾਂਜੀ ਹਾਂਜੀ ਉਹਨਾਂ ਨੇ ਨਾ ਜੇਬਾਂ ਹੀ ਮੈਨੂੰ ਕਹਿੰਦਾ ਸੀ ਜਿੰਨੇ ਪੈਸੇ ਹੈਗੇ ਦੇ ਦੇ ਮੈਂ ਕਿਹਾ 50 ਰੁਪਏ 50 ਰੁਪਏ ਸੀਗੇ ਮੇਰੀ ਜੇਬ ਦੇ ਵਿੱਚ ਮੈਂ 50 ਰੁਪਏ ਦੇ ਦਿੱਤੇ ਫਿਰ ਉਸ ਤੋਂ ਬਾਅਦ ਉਹ ਕਹਿੰਦਾ ਕਿ ਸਿਰਫ 50 ਰੁਪਏ ਹੈ ਮੈਂ ਕਿਹਾ ਹਾਂ ਮੈਂ ਕਿਹਾ ਤੇਰੇ ਵਰਗੇ ਕੰਜਰਾ ਕਰਕੇ ਨਾ ਮੈਂ ਕਿਹਾ ਮੈਂ ਪੈਸੇ ਨਹੀਂ ਰੱਖਦੀ ਜੇਬਾਂ 'ਚ ਇਸ ਕਰਕੇ ਫਿਰ ਉਹ ਚੁੱਪ ਹੋ ਗਿਆ ਸੀਗਾ ਤੇ ਬੰਦੇ ਇਕੱਠੇ ਹੋ ਗਏ ਫਿਰ ਉਹ ਵੀਰ ਨੂੰ ਥੋੜੀ ਦੇ ਪੁਲਿਸ ਤੋਂ ਸਹੀ ਮੰਗ ਕਰਦੇ ਆ ਕਿ ਚਲੋ ਅੱਜ ਸਾਡੇ ਨਾਲ ਹੋਈ ਆ ਕੱਲ ਨੂੰ ਹੋਰ ਵੀ ਕਿਸੇ ਦੀਆਂ ਧੀਆਂ ਭੈਣਾਂ ਜਾਂਦੀਆਂ ਨੇ ਦੇਰ ਬਰਾਦ ਸਾਰੀਆਂ ਜੌਬ ਕਰਦੀਆਂ ਅੱਜਕੱਲ੍ਹ ਦੀਆਂ ਕੁੜੀਆਂ ਵੋਟੀਆਂ ਹੈਨਾ ਇੰਨੀ ਕ ਕਸ ਕਰਦੇ ਨੇ ਕਿ ਹਾਂ ਵੀ ਨਸ਼ੇ ਨੂੰ ਵੀ ਰੋਕ ਦੇਣ ਔਰ ਇਦਾਂ ਦੇ ਵੀ ਲੁਟੇਰਿਆਂ ਨੂੰ ਰੋਕ ਪਾਉਣ ਕਿ ਅੱਗੇ ਹੋਰ ਕਿਸੇ ਹੋਰ ਨਾਲ ਨਾ ਹੋ ਸਕੇ ਸੇਲਤਾ ਜੀ ਜਿਹੜਾ ਤੁਹਾਡੀ ਤੇ ਤੁਹਾਡੀ ਬੇਟੀ ਨਾਲ ਹਾਂਜੀ ਕੱਲ ਲੁੱਟ ਦੀ ਵਾਰਦਾਤ ਹੋਈ ਆ ਕੀ ਹੋਇਆ ਸੀ ਕਿਸ ਤਰ੍ਹਾਂ ਹੋਇਆ ਉਹ ਇਦਾਂ ਜੀ ਅਸੀਂ ਸਕੂਟੀ ਤੇ ਆ ਰਹੇ ਸੀ ਤੇ ਇਹਨੇ ਬੇਟੀ ਨੇ ਦੇਖ ਲਿਆ ਕਿਉਂਕਿ ਬੰਦਾ ਪਿਆ ਇਹ ਕਹਿੰਦੀ ਮम्मा ਬੰਦਾ ਬੰਦੇ ਪੈ ਗਏ ਸਾਨੂੰ ਤੇ ਜਿਹਦਾ ਬੰਦੇ ਪਏ ਆ ਉਹ ਸਾਨੂੰ ਉਹਨਾਂ ਨੇ ਡਾਟ ਮਾਰਤਾ ਇਹਦੀ ਸਕੂਟੀ ਤੇ ਫਿਰ ਉਹ ਥੋੜੀ ਜਿਹੀ ਡੋਲ ਗਈ ਇਹ ਫਿਰ ਇੱਕ ਬੰਦਾ ਆ ਕੇ ਹੋ ਇਹਨੇ ਸੀਸ ਦੇਣ ਦੀ ਕੋਸ਼ਿਸ਼ ਕੀਤੀ ਫਿਰ ਉਹ ਬੰਦਾ ਆ ਕੇ ਆ ਕੇ ਉਹ ਸਾਡੀ ਉਹ ਸਕੂਟੀ ਜਾਣਾ ਤੇ ਸਾਨੂੰ ਛੋਟਾ ਦਿੱਤਾ ਇੰਨੀ देर ਨੂੰ ਪਿੱਛੇ ਬੰਦੇ ਹੋਰ ਆ ਗਏ ਉਹਨਾਂ ਦੇ ਉਹਨੇ ਜਾਣਲੇਵਾ ਹਮਲਾ ਕਰਤਾ ਅਸੀਂ ਸੋਚਿਆ ਬੰਦੇ ਮਾਰ ਦਿੱਤੇ ਇਹਨਾਂ ਨੇ ਕਿਉਂਕਿ ਉਹਨਾਂ ਦਾ ਬੋਲਟ ਡਿੱਗ ਪਿਆ ਸੀ ਥੱਲੇ ਫਿਰ ਉਹਨਾਂ ਫਿਰ ਆਇਓ ਸਾਡੇ ਨਾਲ ਫਿਰ ਉਹ ਗੁੜ ਸਾਡੀ ਛੋਟੀ ਕੁੜੀ ਦਾ ਡਾਟ ਰੱਖਤਾ ਉਹਨਾਂ ਨੇ ਵੀ ਤੁਸੀਂ ਮੈਂ ਇਹਨੂੰ ਵੱਡ ਦੇਣਾ ਮੇਰੀ ਕੁੜੀ ਉਹਨਾਂ ਦੇ ਬਰਾਬਰ ਵੀ ਹੋਈ ਤੇ ਦੱਸਿਆ ਪਤਾ ਲੱਗਾ ਕਿ ਤੁਹਾਡੀ ਬੇਟੀ ਨੇ ਉਹਨਾਂ ਨਾਲ ਹੱਥੋਂ ਪਾਈ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਫਿਰ ਮੈਂ ਇਹਨੂੰ ਰੋਕਿਆ ਮੈਂ ਕਿਹਾ ਨਾ ਇਦਾਂ ਨਾ ਕਰ ਫਿਰ ਮੈਂ ਬੰਦੇ ਨੂੰ ਕਿਹਾ ਮੈਂ ਕਿਹਾ ਪੁੱਤ ਤੂੰ ਸਾਡੇ ਕੋਲ ਜੋ ਲੈਣਾ ਲੈ ਲੈ ਜੋ ਵੀ ਹੈਗਾ ਸੀ ਤੈਨੂੰ ਦੇ ਦਿੰਨੇ ਆ ਪਰ ਸਾਨੂੰ ਮਾਫ ਕਰ ਦੇ ਉਹਨੇ ਕਿਹਾ ਹੱਥ ਫੇਰ ਜੋੜ ਦਿੱਤੇ ਕਾਜੀ ਨੇ ਕੀ ਕੀ ਤੁਹਾਡਾ ਸਾਰਾ ਲੈ ਗਿਆ ਮੇਰੇ ਇੱਕ ਕੰਨਾਂ ਦੇ ਸੀਗੇ ਬੇਟੀ ਨੇ ਉਹਨੇ ਤੋਇਆ ਕੰਨ ਦਾ ਤੇ ਫਿਰ ਇਹਨੂੰ ਫਿਰ ਬੇਟੀ ਨੇ ਹੱਥਾਂ ਦੀ ਅੰਗੂਠੀ ਖਲਾ ਲਈ ਫਿਰ ਕਹਿੰਦਾ ਪੈਸੇ ਕੱਢ ਦੇ ਫਿਰ ਇਹਦੀ ਜੇਬ ਚ 50 ਰੁਪਏ ਸੀ ਸਾਡੇ ਕੋਲ ਇਹਨੇ ਉਹ ਵੀ ਕੱਢ ਦਿੱਤੇ ਫਿਰ ਜਾਂਦੇ ਜਾਂਦੇ ਉਹਨਾਂ ਨੇ ਸਾਡੀ ਸਾਰੀ ਕਿੱਟ ਖਲਾar ਦਿੱਤੀ ਖਾਣ ਪੀਣ ਦੀਆਂ ਚੀਜ਼ਾਂ ਚੱਕ ਕੇ ਲੈ ਗਏ ਫੇਰੋ ਇੰਨੀ ਦੇਰ ਨੂੰ ਬੰਦੇ ਇਕੱਠੇ ਹੋ ਗਏ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ ਅਸੀਂ ਇਹ ਬਣ ਕਰਦੇ ਆ ਮੰਗ ਅਸੀਂ ਰੋਜ਼ ਟੀਵੀ 'ਚ ਖਬਰਾਂ ਦੇਖਦੇ ਸੀਗੇ ਕਿ ਕਿਤੇ ਕਦੀ ਕਿਤੇ ਹੋ ਰਿਹਾ ਕਦੀ ਕਿਤੇ ਹੋ ਰਿਹਾ ਪਰ ਸਾਨੂੰ ਨਹੀਂ ਸੀ ਬਸ ਸਾਡੇ ਨਾਲ ਵੀ ਇਦਾਂ ਘਟਨਾ ਵਾਪਰਨੀ ਹੈ ਅਸੀਂ ਤਾਂ ਬਹੁਤ دہشت ਚ ਬਹੁਤ ਜ਼ਿਆਦਾ دہشت ਚ ਕੀ ਮੰਗ ਕਰਦੇ ਹੋ ਪੁਲਿਸ ਤੋਂ ਸੁੱਤੇ ਵੀ ਨਹੀਂ ساری ਰਾਤ ਵੀ ਨਹੀਂ ਅੱਜ ਵੀ ਨਹੀਂ ਸੁੱਤੇ ਨਾ ਖਾਦਾ ਪੀਤਾ ਜੀ ਕੁਛ ਸਾਨੂੰ ਪੁਲਿਸ ਤੋਂ ਮੰਗਤਾਂ ਆਸੀ ਪੁਲਿਸ ਤੋਂ ਹੀ ਮੰਗ ਕਰਦੇ ਆ ਕਿ ਤੁਸੀਂ ਸਾਡੇ ਕੰਮ ਸੇ ਘੱਮ ਸੇਫਤਾ ਕਰੋ ਇਲਾਕੇ ਨੂੰ ਸਾਨੂੰ ਬੇਸ਼ੱਕ ਸਾਨੂੰ ਕੁਝ ਵੀ ਨਾ ਦੇਵੇ ਗਵਰਨਮੈਂਟ ਕੰਮ ਸੇ ਘੱਮ ਬੰਦੇ ਨੂੰ ਬੰਦਿਆਂ ਨੂੰ ਤਾਂ ਸਿਫਟੀ ਦੇਵੇ ਸਾਨੂੰ ਕੁਝ ਵੀ ਮੁਕਤ ਨਾ ਦੇਵੇ ਕੁਝ ਨਹੀਂ ਚਾਹੀਦਾ ਸਾਨੂੰ ਕੰਮ ਸੇ ਘੱਮ ਸਾਨੂੰ ਸੇਫਤਾ ਕਰ ਦੇਵੇ ਠੀਕ ਸਰ ਉਸ ਮੈਂ ਨਾਲੀ ਚੋ ਤੇ ਸਰ ਅਸੀਂ ਆਪਣੇ ਦੋਸਤ ਕੋਲ ਆ ਰਹੇ ਸੀਗੇ ਕੋਈ 7:30 ਵਜੇ ਟਾਈਮ ਸੀਗਾ ਤੇ ਅਸੀਂ ਜਿੱਦਾਂ ਹੀ ਆਪਣੇ ਟੋਬੇ ਤੇ ਪੁੱਜੇ ਵੜੇ ਟੋਬੇ ਤੇ ਤੇ ਬੰਦੇ ਨੇ ਸਾਨੂੰ ਡਾੜ ਮਾਰਿਆ ਡਾਰ ਮਾਰਿਆ ਡਾੜੇ ਦਾ ਮਾਰਿਆ ਗਈ ਸਾਡੀ ਧੋਣ ਮਤਲਬ ਲਥਣਾੜੀ ਸੀਗੀ ਤੇ ਅਸੀਂ ਨਹੀਂ ਦੇਖਿਆ ਕਿ ਲੇਡੀ ਲੁੱਟ ਰਿਆ ਕੋਈ ਹੋ ਰਿਆ ਸਾਨੂੰ ਨੇ ਮੈਨੂੰ ਡਾਰ ਮਾਰਿਆ ਫਿਰ ਉਹ ਮੁੜੇ ਸਾਡੂ ਸੀਗਾ ਮੇਰਾ ਨਾਲ ਇਹਦੇ ਮਗ ਡਾਰ ਲੈ ਕੇ 도ੜਿਆ ਬੰਦਾ ਮਤਲਬ 2-3 ਮਿੰਟ ਚ ਉਹਨੇ ਇਦਾਂ ਦੀ ਕੰਮ ਕੀਤਾ ਮਤਲਬ ਅੰਧੇਰੇ ਚ ਤੁਹਾਨੂੰ ਲੱਗਾ ਕਿ ਉੱਥੇ ਕੁਝ ਲੇਡੀਜ਼ ਨੂੰ ਵੀ ਬਿਠਾਇਆ ਸਾਨੂੰ ਨਹੀਂ ਪਤਾ ਲੱਗਾ ਉਸ ਟੇਜ ਦਾ ਹਾਂ ਸਾਨੂੰ ਨਹੀਂ ਪਤਾ ਲੱਗਾ ਲੇਕਿਨ ਸਾਨੂੰ ਬਾਅਦ ਚੋਂ ਪਤਾ ਲੱਗਾ ਕਿ ਲੇਡੀਜ਼ ਆਹੀ ਤਾਂ ਹੀ ਸੋਚਿਆ ਕਿ ਇਹ ਕੋਈ ਮੁੜੇ ਨੂੰ ਮਾਰ ਰਿਹਾ ਹੈ ਕਿਉਂਕਿ ਡਾਰ ਹਥਿਆਰ ਉਹਨਾਂ ਕੋਲ ਰੇਡੇ ਵੱਡੇ ਸੀਗੇ ਪਿਸਟਲ ਵੀ ਸੀਗਾ ਉਨਾਂ ਨੇ ਮੈਨੂੰ ਬੋਲਿਆ ਤੈਨੂੰ ਫਾਇਰ ਕਰ ਦੇਣਾ ਮੈਂ ਕਿਹਾ ਗੋਲੀ ਮਾਰ ਦਿਓ ਉਸ ਤੋਂ ਬਾਅਦ ਉਸ ਤੋਂ ਬਾਅਦ ਸਰ ਆਪਾਂ ਫਿਰ ਭੱਜੇ ਹਾਂ ਉਥੋਂ ਕੀ ਅਸੀਂ ਖਾਲੀ ਹੱਥ ਕੀ ਕਰਨਾ ਸੀਗਾ ਅਸੀਂ ਤੇ ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਅਸੀਂ ਐਕਸਰ ਵੀ ਮੈਂ ਨਾ ਹੀ ਪੂਰਾ ਦੇਸ਼ ਚਲਾਇਆ ਤੇ ਸਾਡੇ ਦੇਸ਼ ਇਦਾਂ ਦੇ ਕੰਮ ਹੋ ਰਹੇ ਤਾਂ ਪਿੰਡ ਦਾ ਕੀ ਮੋਲ ਬਣੇਗਾ ਦੇਸ਼ ਦਾ ਕੀ ਮੋਲ ਬਣੇਗਾ ਕਿਤੇ ਨਾ ਕਿਤੇ ਮੰਨਦੇ ਹੋ ਕਿ ਪੁਲਿਸ ਜਿਹੜੀਆਂ ਨਕਾਮ ਸਾਬਿਤ ਹੋ ਗਈਆਂ ਇਸ ਤਰ੍ਹਾਂ ਬਰਗੋਜ ਵਧ ਰਹੀਆਂ ਬਿਲਕੁਲ ਸਰ ਅਸੀਂ ਮੰਨਦੇ ਸਰ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਸਰ ਇਹੀ ਮੰਗ ਕਰਦੇ ਹਾਂ ਜਾਂ ਤਾਂ ਇਹ ਜਿਹੜੇ ਹਥਿਆਰ ਹੈ ਘੁੰਮਦੇ ਆ ਇਹਨਾਂ 'ਤੇ ਕਾਬੂ ਕੀਤਾ ਜਾਏ ਲੋਕਾਂ ਨੂੰ ਜਿਹੜੇ ਦਾਡੂ ਨੇ ਹੁਕਮ ਦੇਣਾ ਕਾਬੂ ਕੀਤਾ ਜਾਏ ਜਾਂ ਫਿਰ ਸਾਰਿਆਂ ਕੋਲ ਹਥਿਆਰ ਹੋਣ ਜੇ ਆਪਣਾ ਬਚਾਓ ਵੀ ਗੱਲ ਐ ਕੁਝ ਦਿਨ ਪਹਿਲਾਂ ਇੱਕ ਮਾੜੀ ਜਿਹੀ ਸਕੂਟਰ ਤੇ ਜਾ ਰਹੀ ਸੀ ਉਹਨਾਂ ਨੂੰ ਕੁਝ ਬੰਦਿਆਂ ਨੇ ਰੋਕ ਕੇ ਉਹਨਾਂ ਨੂੰ ਕੁਝ ਮੈਸਿੰਗ ਕੀਤੀ ਸੀ ਜਿਵੇਂ ਕੁਝ ਆਰਟੀਫੀਸ਼ੀਅਲ ਗਹਿਣੇ ਸੀ ਤੇ ਇੱਕ ਸੋਨੇ ਦੀ ਰਿੰਗ ਸੀ ਅਸੀਂ ਕਾਫੀ ਹੱਦ ਜੱਜ ਕਰ ਲਈ ਯੂਨੀਵਰਸਿਟੀਟ ਕਰ ਲਈ ਜਲਦੀ ਜਿਹੜੇ ਦੋਸ਼ੀ ਹਨ ਕਾਬੂ ਕਰ ਲਏ ਉਸ ਜਿਹੜੀ ਸੰਘਰਸ਼ ਉੱਤੇ ਅੱਗੇ ਵੀ ਕਈ ਇਹ ਦੰਗ ਨੇ ਨਾ ਨਾਮ ਜੇਕਰ ਮਤ ਦੇ ਰਹੀ ਕਿ ਪੁਲਿਸ ਵਾਲੇ ਕੰਮ ਕਰਦੇ ਨੇ ਮੈਨੂੰ ਤਾਂ तकरीबन 1.5 ਮਹੀਨਾ ਹੋ ਗਿਆ ਸੀ ਜਦੋਂ ਕਿ ਇਹਨੂੰ ਪਹਿਲੀ ਵਾਰ ਦੱਸੂਗੀ ਪਰ ਫਿਰ ਵੀ ਮੈਂ ਜਿਹੜੇ ਚੌਂਕੀ ਜਾਜਿਆ ਉਹਨਾਂ ਨੂੰ ਹਿਦਿਆਰਤ ਕਰ ਦਿੱਤੀ ਇਹ ਵੀ ਉਹ ਵਰਤਵਾਦ ਜਿਹੜੀ ਡੈਸਟਾਫ ਰੀਅਲ ਤੇ ਖੁਦਾਫਰ